ਮੇਰਾ ਨਾਮ ਸੂਰਤਾ ਸਿੰਘ।
ਮ੍ਰਿਤਕ ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਭਰਾ ਹੈ ਛੋਟਾ।
ਕੀ ਘਟਨਾ ਹੋਈ ਸਾਰੀ ਇਹ?
ਘਟਨਾ ਇਹ ਹੋਈ ਆ ਵੀ ਇਹ ਵਿਚਾਰਾ ਨਸ਼ਾ ਪੱਤਾ ਮਾੜਾ ਮੋਟਾ ਕਰਦਾ ਸੀ ਤੇ ਇਹਨੂੰ ਕਿਸੇ ਆਪਣੇ ਗਿੰਦਰ sarpanch ਨੇ ਸੱਟਾਂ ਪੇਟਾਂ ਮਾਰੀਆਂ ਵੀ ਮੇਰੀ ਇਹ ਚੋਰੀ ਕਰਨ ਲੱਗਾ ਸੀ ਇਹ, ਤੇ ਕੁੱਟ-ਕੁੱਟ ਕੇ ਤੇ ਇਹਦਾ ਲੱਕ ਤੋੜਤਾ ਵਿਚਾਰੇ ਦਾ ਤੇ ਮੁੜ ਕੇ ਮਾਰ ਕੇ ਤੇ ਘਰ ਸੁੱਟ ਗਏ।
ਇਹਨੇ ਚੋਰੀ ਕੀਤੀ ਉੱਥੇ ਜਾਂ?
ਚੋਰੀ ਦਾ ਨਹੀਂ ਪਤਾ ਲੱਗਾ ਕੀਤੀ ਕਿ ਨਹੀਂ ਕੀਤੀ, ਚੋਰੀ ਚ ਕਰਨ ਜੋਗਾ ਤਾਂ ਹੈ ਹੀ ਨਹੀਂ ਸੀ ਇਹ।
ਜੀ।
ਹਾਂ,
ਕਿੱਥੋਂ ਦਾ ਵਿਅਕਤੀ ਉਹ ਜਿਹਨੇ ਕੁੱਟਮਾਰ ਕੀਤੀ?
ਅਸੀਂ ਤਾਂ ਖਡੂਰ ਸਾਹਿਬ ਦਾ ਹੀ ਆ।
ਜੀ। ਇਸ ਸੰਬੰਧੀ ਪ੍ਰਸ਼ਾਸਨ ਉੱਚ ਅਧਿਕਾਰੀ ਆਇਆ ਕੋਈ?
ਇਹਨਾਂ ਦਾ ਕੀ ਨਾਮ?
ਨਹੀਂ, ਕੋਈ ਨਹੀਂ ਆਇਆ, ਹੁਣ ਆਏ ਜਿਹੜੇ ਆਏ ਆ।
ਜੀ।
ਹਾਂਜੀ, ਇਹਦਾ ਨਾਂ ਰਣਜੀਤ ਸ਼ਾਲਾ।
ਇਹਨਾਂ ਦਾ ਕੀ ਨਾਮ ਸੀ ਜਿਹਨਾਂ ਦੀ ਮੌਤ? ਕਿੰਨੀ ਕੁ ਉਮਰ ਸੀ?
ਕਿੰਨੀ ਉਮਰ ਹੋ ਗਈ? 35 ਸਾਲ।
ਕੀ ਮੰਗ ਕਰਦੇ ਉੱਚ ਅਧਿਕਾਰੀਆਂ ਕੋਲ?
ਮੰਗ ਅਸੀਂ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਬੱਚੇ ਆ ਛੋਟੇ, ਵੇਖੋ ਨਿੱਕੇ ਨਿੱਕੇ ਬੱਚੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਂ ਜੋਗਿੰਦਰ ਕੌਰ।
ਕੀ ਲੱਗਦਾ ਸੀ ਤੁਹਾਡਾ ਇਹ?
ਇਹ ਮੇਰਾ ਮੁੰਡਾ।
ਕੀ ਘਟਨਾ ਹੋਈ ਸਾਰੀ ਇਹ?
ਹਾਂਜੀ,
ਕੀ ਗੱਲ ਹੋਈ ਪਤਾ ਹੋਈ ਹੈ?
ਕੀ ਗੱਲਬਾਤ ਹੋਈ ਸਾਰੀ?
ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT ਚ ਰਹਿੰਦੀ ਵੱਡੇ ਮੁੰਡੇ ਕੋਲ।
ਇਹੋ ਹੀ ਜਿਹੜੀ ਹੁਣ ਦੱਸਣ ਡਏ ਆ ਇਹਨੂੰ।
ਜੀ।
ਮੈਂ ਤੇ ਮਰਿਆ ਹੀ ਸੁਣਿਆ, ਐਵੇਂ ਪਿਆ ਝੂਠ ਮਾਰਾਂ ਮੈਂ। ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆਏ ਹਾਂ।
ਕਿਹਨਾਂ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ?
ਹਾਂਜੀ, ਕੁੱਟ
ਇਹਦੀ ਕੁੱਟਮਾਰ ਵੀ ਕੀਤੀ ਗਈ ਹੈ
ਕੁੱਟਿਆ ਬੜਾ ਆਂਦੇ।
ਮਾਰ ਕੁੱਟਿਆ ਕੇ ਲੱਕ ਤੋੜਿਆ ਮਾਰ।
ਕਿੰਨੇ ਕੁੱਟਿਆ ਜੀ?
ਪਤਾ ਲੱਗਾ ਕਿੰਨੇ ਕੁੱਟਿਆ?
ਮੈਨੂੰ ਨੀ ਇੰਨਾ ਖਿਆਲ ਆਇਆ, ਗਿੰਦਰ ਕੋਈ ਆਂਦੇ, ਪਤਾ ਨੀ ਕਿਹੜਾ।
police ਆਈ ਸੀ ਮੌਕੇ ਤੇ?
ਹਾਂਜੀ, ਗਿੰਦਰ ਕੇ ਗਿੰਦਰ ਆ ਕੋਈ sarpanch ਇੱਥੇ, ਗਿੰਦਰ ਨੇ,
ਹਾਂਜੀ।
ਗਿੰਦਰ ਨੇ ਆਂਦੇ ਕੁੱਟਿਆ।
ਗਿੰਦਰ ਨੇ।
ਕੀ ਨਾਮ ਆ, ਕਿਹੜਾ ਪਿੰਡ ਆ?
ਪਿੰਡ ਖਡੂਰ ਸਾਹਿਬ।
ਕੀ ਘਟਨਾ ਹੋਈ ਸਾਰੀ ਇਹ?
ਇਹ ਘਟਨਾ ਭਾਜੀ ਘਰੋਂ ਗਿਆ, ਚੰਗਾ ਭਲਾ ਗਿਆ ਜੋ, ਕੋਈ ਗੱਲਬਾਤ ਨਹੀਂ ਆ।
ਹਾਂਜੀ।
ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ, ਤੇ ਬਾਅਦ ਚ ਮੁੜ ਕੇ ਅੱਧੀ ਕੁ ਰਾਤ 9:30 9 ਕੁ ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ, ਅੰਦਰੋਂ ਉੱਥੇ ਰਾਹ 'ਚ ਹੀ ਡਿੱਗ ਗਿਆ, ਮੁੜ ਕੇ ਉੱਠਿਆ ਨੀ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ?
ਕੀ ਨਾਂ ਸੀਗਾ ਉਹਨਾਂ ਦਾ?
ਰਣਜੀਤ ਸਿੰਘ, 37 ਸਾਲ।
ਕਿੰਨੀ ਕੁ ਉਮਰ ਸੀ?
ਮੈਰਿਜ ਹੋਈ ਸੀ ਇਹਨਾਂ ਦੀ?
ਹਾਂਜੀ, ਮੈਂ ਇਹਨਾਂ ਦੀ ਵਾਈਫ ਹੀ ਆ।
ਕਿੰਨੇ ਬੱਚੇ ਨੇ?
ਕੁੜੀ ਮੁੰਡਾ ਵੇ।
ਕੀ ਮੰਗ ਕਰਦੇ ਜੀ?
ਮੈਂ ਤੇ ਘਰ ਕੰਮ ਕਰਦੀ ਜੋ, ਮੈਂ 100 ਰੁਪਈਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਾਲਦੀ।
ਪਤਾ ਲੱਗਦਾ ਸੀ ਕਿ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ ਇਹ?
ਕੁੱਟ ਮਾਰਾ ਵੇ, ਸੱਟਾਂ ਲੱਗੀਆਂ ਆ, ਵੇਖੋ ਆਵੇ ਲੱਤ।
ਹਾਂਜੀ ਸਰ, ਜਿਹੜੀ ਅੱਜ ਖਡੂਰ ਸਾਹਿਬ ਇੱਕ vaardat ਹੋਈ ਹੈ, ਰਣਜੀਤ ਸਿੰਘ ਦੀ ਕੁੱਟਮਾਰ ਹੋਈ, ਕੀ ਮਾਮਲਾ ਜੀ ਸਾਰਾ ਇਹ?
ਹਾਂਜੀ, ਰਣਜੀਤ ਸਿੰਘ ਏਲੀਅਸ ਸ਼ਾਲਾ ਸਨ of Puran Singh, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।
ਪਤਾ ਲੱਗਾ ਸਰ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ?
ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ sarpanch ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ, ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
DELHI CRIME NATIONAL NEWS, नज़र सब पर।